ਜੈਨ ਮੇਰਾ ਨਾਮ ਅਬਦੁਲਸਰ ਮੈਂ ਪਿੰਡ ਪਖਵੜਾ ਜ਼ਿਲ੍ਹਾ ਲੁਧਿਆਣਾ ਤੋਂ ਰਹਿਣ ਵਾਲਾ ਪਿਛਲੇ 1 ਸਾਲ ਤੋਂ ਮੈਂ ਖੱਜਲ ਖਵਾਰ ਹੋ ਰਿਹਾ ਇੱਕ ਇਨਸਾਫ ਦੀ ਲੜਾਈ ਲਈ ਜੋ ਕਿ ਰਿਸ਼ਵਤ ਖੋਰਾ ਨੇ ਮੈਨੂੰ ਤੰਗ ਕੀਤਾ ਹੋਇਆ ਤੇ ਉਹਨਾਂ ਨਾਲ ਸਿਵਲ ਪ੍ਰਸ਼ਾਸਨ ਜੋ ਉੱਚ ਅਧਿਕਾਰੀ ਨੇ ਐਮਲੇ ਕੋਟਲਾ ਜ਼ਿਲ੍ਹੇ ਦੇ ਉਹ ਵੀ ਪੂਰਾ ਉਹਨਾਂ ਨਾਲ ਸਾਥ ਦੇ ਰਹੇ ਨੇ ਸਿਰਫ ਇੱਕ ਬੰਦੇ ਤੇ ਮਾਮੂਲੀ ਜਿਨ੍ਹਾਂ ਨੇ 420 ਦਾ ਪਾਚਾ ਕੀਤਾ ਪੂਰੀ ਤਰ੍ਹਾਂ ਮੈਨੂੰ ਇਨਸਾਫ ਮਿਲੇ ਐਜਾ ਕੋਈ ਕੰਮ ਨਹੀਂ ਕੀਤਾ ਉਲਟਾ ਮੈਨੂੰ ਕੋਰਟ ਤੇ origianlly ਇਹਨਾਂ ਨੇ ਹੋਰ ਫਸਾ ਰਹੇ ਨੇ ਤੇ ਦੇਖੋ ਜੀ ਮੇਰਾ ਇਹ ਪ੍ਰੋਟੈਸਟਾ ਡੀਸੀ ਮਿਲਟ ਕੋ ਕੁਟਲਾ ਬੰਲੋ ਸੱਚ ਨੂੰ ਫਾਂਸੀ ਅਤੇ ਝੂਠ ਤੇ ਰਿਸ਼ਵਤ ਖੋਰਾ ਨੂੰ ਤਗਮੇ ਦਿੱਤੇ ਦਿੱਤੇ ਜਾ ਰਹੇ ਆ ਉਹ ਮੈਂ ਕਿਉਂ ਕਹਿ ਰਿਹਾ ਕਿਉਂਕਿ ਇਹਦੇ ਵਿੱਚ ਪਟਵਾਰੀ ਜੋ ਇਨਵੋਲਵ ਸੀ ਜਿਨੇ ਝੂਠੇ ਜਿਹੜਾ ਹੈਗੇ ਮੇਰੇ ਸਟੇ ਫਰਦੇ ਦੀ ਉੱਤੇ ਝੂਠੇ ਸਟੇ ਆਰਡਰ ਦਰਜ ਕਰਤੇ ਸੀ ਇੱਕ ਸਿਰਫ ਜਿਮਨੀ ਆਰਡਰ ਤੇ ਜੋ ਕਿ ਸਟੇ ਆਰਡਰ ਨਹੀਂ ਸੀ ਆਪਣੇ ਕੋਲੋਂ ਫਰਜੀ ਬਣਾਏ ਰਿਸ਼ਵਤ ਲੈ ਕੇ ਬਣਾਏ ਕਿਉਂਕਿ ਮੈਂ ਨਹੀਂ ਕਹਿ ਰਿਹਾ ਇਹ ਰਿਸ਼ਵਤ ਦੇਣ ਵਾਲਾ ਕਹਿ ਰਿਹਾ ਜਿਨੇ ਸਟੇ ਚੜਵਾਈ ਆ ਉਹ ਬੰਦਾ ਕਹਿ ਰਿਹਾ ਕਿ ਮੈਂ ਪਟਵਾਰੀ ਤੇ तहसीलदार ਨੂੰ ਰਿਸ਼ਵਤ ਦਿੱਤੀਆ ਉਹ ਸ਼ਖਸ ਇਹ ਹੈ ਜੀ ਇਹ ਤੁਸੀਂ ਦੇਖ ਸਕਦੇ ਹੋ ਮੰਡੀ ਅਹਮਦਗੜ ਦਾ ਜੋ ਕਿ ਡਿਫਾਲਟਰ ਕਿਸਾਨ ਦੇ ਵਿੱਚ ਕਾਫੀ ਇਸ ਟਾਈਮ ਅੱਗੇ ਚੱਲੇ ਆ ਕੋਈ ਬੈਂਕਾਂ ਲਈ ਬੈਂਕਾਂ ਦਾ ਕੋਈ ਹੈਗਾ ਕੋਈ ਲਿਆ ਹੋਇਆ ਤੇ ਬਾਕੀ ਕੋਰਟ ਨੂੰ ਗਮਰਾ ਕਰਨ ਦੇ ਮੇਰੇ ਕੋਲ ਬਹੁਤ ਸਬੂਤ ਨੇ ਜਿਹੜਾ ਕੋਰਟਾਂ ਨੂੰ ਇਹ ਗਮਰਾ ਕਰ ਰਿਹਾ ਉਹ ਮੈਂ ਅਗਰ ਉਹਦੀ ਜਾਂਚ ਹੋਵੇ ਮੈਨੂੰ ਕੋਈ ਜੁਡੀਸ਼ੀਅਲੀ ਮਤਲਬ ਕੋਈ ਮੇਰੇ ਕੋਲੇ ਮੈਨੂੰ ਦੱਸਣਾ ਮੈਨੂੰ ਮੌਕਾ ਦੇਣਾ ਕੋਈ ਹਾਈ ਕੋਰਟ ਜਾਂ ਸੈਸ਼ਨ ਕੋਰਟ ਜਾਂ ਕੋਈ ਵੀ ਜੋ ਥੋਟੀਆਂ ਮੈਨੂੰ ਦਵੇ ਮੌਕਾ ਤਾਂ ਮੈਂ ਉਹਨਾਂ ਨੂੰ ਇਹ ਚੀਜ਼ ਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਦਾਗਾ ਕਿ ਕਿਵੇਂ ਉਹ ਇਹ ਬੰਦਾ ਸਾਡਿਆਂ ਭਾਰਤ ਸਰਕਾਰ ਨੂੰ ਸਾਡੀ ਪੰਜਾਬ ਸਰਕਾਰ ਨੂੰ ਤੇ ਸਾਡੀਆਂ ਅਦਾਲਤਾਂ ਨੂੰ ਤੇ ਜੱਜ ਸਾਹਿਬਾਨਾਂ ਨੂੰ ਕਿਵੇਂ ਗੁੰਮਰਾਹ ਕਰ ਰਿਹਾ ਉਹਦੇ ਸਬੂਤ ਮੈਂ ਦਊਂਗਾ ਇਹ ਖੁਦ ਖੁਦ ਦੇ ਹੱਥੋਂ ਸਬੂਤ ਆਉਣਗੇ ਉਹ ਇਹ ਮੈਂ ਇੱਕ ਪੀੜਤਾ ਜੋ 1 ਸਾਲ ਤੋਂ ਨਿਆਂ ਮੰਗ ਰਿਹਾ ਮੇਰੀ ਆਪ ਸਭ ਜੀ ਅੱਗੇ ਬੇਨਤੀ ਆ ਮੇਰੇ ਜ਼ਰੂਰ ਆ ਜੋ ਮੇਰੇ ਨਾਲ ਹੋਇਆ ਉਹੀ ਲਿਖ ਰਹੇ ਆ ਫੌਜੀ ਜਵਾਨ ਅਤੇ ਉਸ ਦਾ ਪਰਬਾਲ ਕਾਰਿਆ ਇਹ ਸਾਫ ਲਈ 1 ਸਾਲ ਤੋਂ ਤੱਕੇ ਦੂਜਾ ਜੀ ਆ ਦੇਖੋ ਮੈਂ ਹੁਣ ਅੱਜ ਇਹ ਬਿਜ਼ਨਸ ਦੀ ਹੈਗੀ ਆ ਕੰਪਲੇਂਟ ਜੋ ਕੀਤੀ ਸੀ ਉਹਦਾ ਲੈਟਰ ਆਇਆ ਹੋਇਆ ਤੇ ਦੂਜੀ ਗੱਲ ਇਹ ਦੇਖੋ ਜੀ ਜਿੰਨੀ ਵਾਰ ਮੈਨੂੰ ਇਹਨਾਂ ਨੇ ਨੋਟਿਸ ਭੇਜਿਆ ਬਿਆਨ ਲਈ ਮੈਂ ਉਹਨਾਂ ਦੀ ਵਾਰ ਬਿਆਨ ਦੇਣ ਲਈ ਗਿਆ ਇਹ ਮੇਰਾ ਬੱਚਾ ਜੋ 12 ਸਾਲ ਦਾ ਡਿਸੇਬਲਡ ਆ 12 ਸਾਲ ਔਨ ਬੈੱਡ ਆ ਇਹ ਫਿਜ਼ੀਕਲੀ ਔਰ ਮੈਂਟਰੀ 100% ਇਹ ਡਿਸੇਬਲਡ ਆ ਔਰ ਇਹ ਦੇਖੋ ਰਿਸ਼ਵਤ ਖੋਰ ਪਡਵਾਰੀ ਤੇ ਤਹਿਸੀਲਦਾਰ ਤੇ ਰਿਸ਼ਵਤ ਦੇਣ ਵਾਲੇ ਦੇ ਨਾਲ ਹੈ ਮਲੇ ਕੋਟਲਾ ਪ੍ਰਸ਼ਾਸਨ ਹੈ ਸਾਹ ਮੈਂ ਇਹਨੂੰ ਕਰ ਸਕਦਾ ਕਿ ਕੋਈ ਡਾਕਟਰ ਪਲਵੀ ਜੋ ਨੇ ਡੀਸੀ ਮਲੇ ਕੋਟਲਾ ਮੇਰੀ ਕੋਈ ਸੁਣਵਾਈ ਨਹੀਂ ਕਰ ਰੇ ਦੂਜਾ ਇਹ ਦੇਖੋ ਕਈ ਵਾਰ ਬੁਲਾਇਆ ਤਾਂ ਚਲੋ ਫੋਟੋ ਮੈਂ ਤਾਂ ਦੋ ਲਾਸਟ ਟਾਈਮ ਖਿੱਚੀਆਂ ਨੇ ਕਿਉਂਕਿ ਜਦੋਂ ਮੇਰੀ ਸੁਣਵਾਈ ਨਹੀਂ ਹੋ ਰਹੀ ਸੀ ਬਾਰ ਬਾਰ ਬੁਲਾ ਰਹੇ ਸੀ ਤੇ ਦੋ ਵਾਰ ਇਹ ਮੈਂ ਫੋਟੋ ਕਿੱਕੀਆਂ ਨਹੀਂ ਸਬੂਤ ਜੋ ਲੈਟਰ ਨੇ ਮੇਰੇ ਕੋਲ ਪੈਨੇ ਆ ਉਹ ਦਿਖਾਣਾਗਾ ਕਿੰਨੀ ਵਾਰ ਬੁਲਾਇਆ ਇਹ ਫਿਰ ਇੰਨੇ ਕੋ ਸੋਣ ਤੋਂ ਬਾਅਦ ਡੀਸੀ ਮਲੇ ਕੋਟਲਾ ਵੱਲੋਂ ਮੈਨੂੰ ਫਿਰ ਲੈਟਰ ਕੱਢਿਆ ਗਿਆ ਕਿ ਨਿੱਜੀ ਤੌਰ ਤੇ ਆਪਣੇ ਬਿਆਨ ਦਰਜ ਕਰਾਓ ਜਦ ਕਿ ਨਿੱਜੀ ਤੌਰ ਤੇ ਮੈਂ ਕਹਿ ਵੀ ਚੁੱਕਿਆ ਹਾਂ ਹਰ ਕੰਪਲੇਂਟ ਕਹਿ ਚੁੱਕਿਆ ਕਿ ਮੇਰੇ ਬਿਆਨ ਸ਼ੁਰੂ ਤੋਂ ਹੀ ਹੈ ਮੈਂ ਇਨਸਾਫ ਚਾਹੁੰਨਾ ਮੈਂ ਨਾਲ ਹੀ ਸਜ਼ਾ ਚਾਹੁੰਨਾ ਇਹ ਸਬੂਤ ਨੇ ਜੋ ਵੀ ਕੋਈ ਜੋ ਵੀ ਮੇਰਾ ਭਰਾ ਮੈਨੂੰ ਚੈੱਕ ਦੇਖੂਗਾ ਮੇਰੀ ਇਹ ਵੀਡੀਓ ਨੂੰ ਬទ-ਬទ ਸ਼ੇਅਰ ਕਰੋ ਮੈਂ ਚੰਡੀਗੜ੍ਹ ਪਹੁੰਚ ਚੁੱਕਿਆ ਤੇ ਮੈਂ ਚੰਡੀਗੜ੍ਹ ਇੱਕ ਪੰਜਾਬ ਸਰਕਾਰ ਤੇ ਗਵਰਨਰ ਹਾਊਸ ਤੱਕ ਮੈਂ ਮਾਰਚ ਕਰੂੰਗਾ ਤਾਂ ਕਿ ਮੈਨੂੰ ਇਨਸਾਫ ਮਿਲੇ ਹੋ ਸਕਦਾ ਮੇਰੀ ਨੌਕਰੀ ਨੂੰ ਵੀ ਖਤਰਾ ਹੋ ਉਹਦੇ ਜ਼ਿੰਮੇਵਾਰ ਇਹ ਹੋਣਗੇ ਕਿਉਂਕਿ ਮੈਨੂੰ ਮਜਬੂਰ ਕੀਤਾ ਨਾ ਨੇ ਮੈਂ ਤਾਂ ਇਹ ਪ੍ਰੋਟੈਸਟ ਸ਼ੁਰੂ ਕੀਤਾ ਹੈ ਤੇ ਇੱਕ ਇਹ ਆ ਇਹ ਸਚਾਈਆ ਜੋ ਕੋੜੀ ਸਚਾਈਆ ਅੱਜ ਦੀ ਮੈਂ ਲਿਖ ਰਿਹਾ ਛੋਰਾ ਨੇ ਬਸ ਪੈ ਕੇ ਭਾਰਤ ਮਾਂ ਕਰ ਲਾਉਂਦੀ ਹੈ ਇਹ ਸੱਚ ਹੈ ਇਹ ਹੁਣ ਇਹਨਾਂ ਨੂੰ ਰਿਸ਼ਵਤ ਖੋਰਾ ਨੂੰ ਕੀ ਨਾਮ ਦਿੱਤਾ ਜਾ ਸਕਦਾ ਹੈ ਇਹ ਤੁਸੀਂ ਆਪ ਡਿਸਾਈਡ ਕਰ ਲਓ ਮਾਲ ਮੇਕਮੇ ਵੱਲੋਂ ਵੀ ਦੋਸ਼ੀਆ ਖਿਲਾਫ ਕੋਈ ਕਾਰਵਾਈ ਨਹੀਂ ਓਐਸਡੀ ਰਾਜਵੀਰ ਸਰ ਜੋ ਆਪਣੇ ਸੀਐਮ ਸਾਹਬ ਦੇ ਨੇ ਉਹਨਾਂ ਨਾਲ ਮੇਰੀ ਕਾਲ ਤੇ ਵੀ ਗੱਲ ਹੋਈ ਆ ਉਹਨਾਂ ਨੂੰ ਮੈਂ WhatsApp ਤੇ ਸਬੂਤ ਵੀ ਭੇਜੇ ਨੇ ਮੇਰੀ ਕੋਈ ਸੁਣਵਾਈ ਨਹੀਂ ਹੈ ਜੋ ਆਪਣੇ ਕੁਲਦੀਪ ਸਿੰਘ ਢਾਲੀਵਾਲ ਜੀ ਮਾਨਯੋਗ ਜੋ ਮੰਤਰੀ ਨੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਉਹਨਾਂ ਤੱਕ ਮੈਂ ਉਸ ਬਹੁਤ ਚੀਜ਼ਾਂ ਜਗ੍ਹਾ ਤੇ ਅਪਰੋਚਾ ਕੀਤੀਆਂ ਪਰ ਮੈਨੂੰ ਕੋਈ ਇਨਸਾਬ ਨਹੀਂ ਹਾਂ ਮਾਲਮੇਕਵੇਂ ਦੇ ਕੋਈ ਵੀ ਮਨਿਸਟਰ ਸਾਹਿਬ ਨੇ ਚੀਫ ਸੈਕਟਰੀ ਸਾਹਿਬ ਤੱਕ ਉਹ ਮਾਲਮੇਕਵੇਂ ਦੇ ਉੱਚ ਅਧਿਕਾਰੀਆਂ ਤੱਕ ਮੈਂ ਆਪਣੀ ਆਵਾਜ਼ ਬੁਲੰਦ ਕਰ ਚੁੱਕਿਆ ਲੈਟਰ ਭੇਜ ਚੁੱਕਿਆ ਹੁਣ ਮੇਰੇ ਲਾਸਟ ਫੇਰ ਅਜੇ ਹੀ ਮੰਗਾ ਡੀਜੀਪੀ ਨੂੰ ਡੀਜੀਪੀ ਸਾਹਿਬ ਨੂੰ ਕਿ ਇਹਦੀ ਇਨਵੈਸਟੀਗੇਸ਼ਨ ਹੋਵੇ ਜਿਹੜੀਆਂ ਧਾਰਾਵਾਂ ਨਹੀਂ ਲੱਗੀਆਂ ਉਹਦੇ ਵਿੱਚ ਸਰਕਾਰੀ ਵਕੀਲ ਤੋਂ ਅਮੈਂਡਮੈਂਟ ਕਰਾ ਕੇ ਉਤਾਰਾਂ ਦਰਜ ਕੀਤੇ ਜਾਣ ਅਤੇ ਤਹਿਸੀਲਦਾਰ ਤੇ ਪਡਵਾਰੀ ਨੂੰ ਉਹਨਾਂ ਦੇ ਵਿੱਚ ਨਾਮਿਨੇਟ ਕੀਤਾ ਜਾਵੇ ਔਰ ਮੇਰੀ ਫੇਰ ਵੀ ਜੋ ਵੀ ਮੈਨੂੰ ਇਸ ਗੱਡੀ ਨੂੰ ਦੇਖੇ ਮੈਨੂੰ ਦੇਖੇ ਭਰਾ ਉਹ ਵੀਡੀਓ ਸੋਸ਼ਲ ਮੀਡੀਆ ਤੱਕ ਲੋਕਾਂ ਤੱਕ ਕੱਲੇ-ਕੱਲੀ ਗਲੀ ਤੱਕ ਪਹੁੰਚਾ ਦੇ ਤਾਂ ਕਿ ਸਰਕਾਰ ਦੇ ਕੰਨੀ ਥੋੜੀ ਜਿਉਂ ਸਰਕੇ ਉਹਨਾਂ ਨੂੰ ਪਤਾ ਲੱਗੇ ਇੱਕ ਪਾਸੇ ਕਰਿਆ ਸੀਦਾਂ ਦਾ ਸੀ ਉਹ ਕਰਦੇ ਆ ਅਸੀਂ ਫੌਜੀ ਜਵਾਨਾਂ ਨਾਲ ਪਿਆਰਾ ਅਸੀਂ ਤਾਂ ਸ਼ਰਦਾ ਤੇ ਬੈਠੇ ਸਾਡੇ ਘਰ ਸੁਰੱਖਿਆਤ ਨਹੀਂ ਹੈਗੇ ਉਹਦੀ ਜ਼ਿੰਮੇਵਾਰੀ ਕਿਸ ਦੀ ਹੈ ਅੱਗੇ ਨਾ ਵੀ ਪਤਾ ਤੁਹਾਡੀ ਨਾਲ ਚ ਲੈਣ ਤੋਂ ਬਾਅਦ ਵੀ ਸਾਡੇ ਇਹ ਹਾਲ ਨੇ ਤਾਂ ਮੈਂ ਨਹੀਂ ਮੰਨਦਾ ਕਿ ਕੋਈ ਸਾਡੇ ਲਈ ਮਤਲਬ ਫੌਜੀ ਜਵਾਨਾਂ ਲਈ ਕੋਈ ਸੱਚਾ-ਸੱਚਾ ਆਏਗਾ ਸ਼ੀਸ਼ਾ ਲਈ ਬਿਆਨ ਆ ਜਾਂਦੇ ਆ ਸਰਕਾਰਾਂ ਦੇ ਮੰਤਰੀਆਂ ਦੇ ਉੱਚ ਅਧਿਕਾਰੀਆਂ ਦੇ ਕਿ ਫੌਜੀ ਤਾਂ ਐ ਕਰਾਂਗੇ ਅਸੀਂ ਐ ਕਰਾਂਗੇ ਆ ਹਾਲਾਤ ਨੇ ਫੌਜੀ ਜਵਾਨਾਂ ਦੇ ਮੇਰਾ ਬ੍ਰਦਰ ਇਨ ਲਾ ਮੇਰੀ ਵਾਈਫ ਦਾ ਬ੍ਰਦਰ ਸ਼ੀਸ਼ਾ ਸੋਰੇ ਚੱਕਰ ਆ ਇਹ ਵੀ ਪਤਾ ਸਾਰਿਆਂ ਨੂੰ ਇਹ ਹਾਲਾਤ ਨੇ ਸਾਡੇ ਧੰਨਵਾਦ ਜੀ ਗਿਆ